ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲਗਾਤਾਰ ਜਲੰਧਰ ਪੁਲਿਸ ਜਦੋਂ ਵੀ ਕੋਈ ਮਾੜੇ ਕੰਮ ਕਰਦੀ ਹੈ ਜਾਂ ਕੁਝ ਇਸ ਤਰ੍ਹਾਂ ਦੀ ਚੀਜ਼ਾਂ ਜਦੋਂ ਨਜ਼ਰ ਆਉਂਦੀਆਂ, ਅਸੀਂ ਉਹ ਵੀ ਬਿਲਕੁਲ ਪ੍ਰਕਾਸ਼ਿਤ ਕਰਦੇ ਹਾਂ। ਉੱਥੇ ਤੁਹਾਨੂੰ ਦੱਸ ਦਈਏ ਕਿ ਕੁਝ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਪੋਜ਼ਿਟਿਵਿਟੀ ਹੈ ਜਿਹੜਾ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਸ ਟਾਈਮ ਸਾਡੇ ਨਾਲ ਮੌਜੂਦ ਹੈ ਇੱਕ ਸਿਮਰਨਜੀਤ ਕੌਰ ਨਾਮ ਦੀ ਲੜਕੀ। ਤੁਹਾਨੂੰ ਦੱਸ ਦਈਏ ਕਿ ਅੱਜ ਜਿਹਦਾ ਅਸੀਂ ਇੰਟਰਵਿਊ ਕਰਨ ਜਾ ਰਹੇ ਹਾਂ, ਆਖਿਰਕਾਰ ਉਸ ਲੜਕੀ ਦਾ ਇੰਟਰਵਿਊ ਕਿਉਂ ਹੋ ਰਿਹਾ, ਉਹ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਨਜ਼ਰ ਆ ਜਾਏਗਾ। ਇੱਕ ਉਹ ਲੜਕੀ ਹੈ ਜਿਹੜੀ ਗੁਰਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ, ਦਮਾਲਾ ਸਜਾਇਆ ਹੋਇਆ ਹੈ, ਅੰਮ੍ਰਿਤ ਵੀ ਛਕਿਆ ਹੋਇਆ ਹੈ। ਸੋ ਦੇਖਣ ਦੇ ਵਿੱਚ ਵੀ ਬੜੇ ਪਿਆਰੇ ਲੱਗਦੇ ਨੇ। ਸੋ ਗੱਲਬਾਤ ਕਰਦੇ ਹਾਂ। ਮੈਮ, ਪਹਿਲੇ ਤਾਂ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਆਪਣੇ ਨਾਲ ਗੱਲਬਾਤ ਕਰਨ ਦਾ।
ਮੈਮ, ਪਹਿਲੇ ਤਾਂ ਕੁਐਸਚਨ ਸਭ ਤੋਂ ਪਹਿਲੇ ਇਹੀ ਹੈ ਕਿ ਕਾਫੀ ਜਿਹੜੀ ਪੁਲਿਸ ਡਿਪਾਰਟਮੈਂਟ ਵਿੱਚ ਲੜਕੀਆਂ ਹੈ ਜਿਹੜੀ ਸਰਦਾਰਾਂ ਦੀਆਂ, ਪਰ ਅੱਜ ਤੱਕ ਕਦੀ ਕਿਸੇ ਨੂੰ ਦਸਤਾਰ ਜਿਹੜੀ ਹੈ ਸਜਾਏ ਹੋਏ ਨਹੀਂ ਦੇਖਿਆ। ਕੀ ਕਹਿਣਾ ਮੈਮ ਤੁਹਾਡਾ ਇਸ ਬਾਰੇ?
ਸਰ, ਐਕਚੁਅਲੀ ਗੱਲ ਇਦਾਂ ਹੈ ਕਿ ਕਾਫੀ ਲੋਕਾਂ ਦਾ ਇਹ ਸੋਚਣਾ ਹੁੰਦਾ ਹੈ ਕਿ ਸ਼ਾਇਦ ਦਸਤਾਰ ਦੇ ਨਾਲ ਕੋਈ ਕੁਝ ਕਹੇਗਾ, ਹਨਾ? ਬਟ ਜੋ ਚੀਜ਼ ਮੈਂ ਹੁਣ ਤੱਕ ਰਿਅਲਾਈਜ਼ ਕੀਤੀ ਹੈ, 2 ਸਾਲ ਹੋ ਗਏ ਨੇ, ਅੱਜ ਤੱਕ ਕਿਸੇ ਨੇ ਕਦੀ ਕੁਝ ਨਹੀਂ ਕਿਹਾ, ਸਗੋਂ ਰਿਸਪੈਕਟ ਜ਼ਿਆਦਾ ਮਿਲਦੀ ਹੈ ਇਹਦੇ ਨਾਲ।
ਮੈਮ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਅੰਮ੍ਰਿਤ ਛਕੇ ਦਾ, ਦਸਤਾਰ ਸਜਾਏ ਦਾ?
ਸਰ, ਮੈਨੂੰ ਘੱਟੋ ਘੱਟ 5 ਸਾਲ ਹੋ ਗਏ ਨੇ ਅੰਮ੍ਰਿਤ ਛਕੇ ਨੂੰ। ਮੈਂ ਜਦੋਂ ਪਲੱਸ 2 ਵਿੱਚ ਸਟੱਡੀ ਕਰਦੀ ਸੀ, ਉਦੋਂ ਦਾ ਛਕਿਆ ਹੋਇਆ ਜੀ।
ਮੈਮ, ਜਿਸ ਤਰ੍ਹਾਂ ਹੁਣ ਤੁਸੀਂ ਦਸਤਾਰ ਸਜਾਈ ਹੋਈ ਹੈ, ਤੁਹਾਡਾ ਪੁਲਿਸ ਡਿਪਾਰਟਮੈਂਟ ਦਾ ਕੰਮ ਹੈ, ਕਈ ਵਾਰੀ ਕਿਸੇ ਨੂੰ ਦੌੜਨਾ ਹੁੰਦਾ ਹੈ, ਦੌੜ ਕੇ ਭੱਜ ਕੇ ਫੜਨਾ ਹੁੰਦਾ ਹੈ, ਕਦੀ ਇਸ ਤਰ੍ਹਾਂ ਦੀ ਕੋਈ ਦਿੱਕਤ ਆਈ ਹੋਵੇ? ਕਿਉਂਕਿ ਜ਼ਿਆਦਾਤਰ ਕੀ ਹੁੰਦਾ ਹੈ, ਸਮਾਜ ਦੇ ਵਿੱਚ 295 ਦਾ ਜਿਹੜਾ ਕਰੇਜ਼ ਅੱਜਕੱਲ੍ਹ ਬਹੁਤ ਉੱਠ ਗਿਆ ਹੋਇਆ। ਕੋਈ ਵੀ ਗੱਲ ਹੁੰਦੀ ਹੈ 295, ਕੋਈ ਵੀ ਗੱਲ ਹੁੰਦੀ ਹੈ 295, ਗੀਤਾਂ ਦੇ ਵਿੱਚ ਵੀ 295। ਕੀ ਕਦੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਈ ਹੈ?
ਨਹੀਂ, ਮੈਨੂੰ ਤਾਂ ਅੱਜ ਤੱਕ ਇਹੋ ਜਿਹੀ ਕੋਈ ਪਰੇਸ਼ਾਨੀ ਨਹੀਂ ਆਈ। ਅਸੀਂ ਕਿਸੇ ਨੂੰ ਚਲੋ ਜਾਣਾ ਹੈ ਕਿਤੇ ਜਾਂ ਕੁਝ ਵੀ, ਇੱਥੇ ਤੱਕ ਕਿ ਟ੍ਰੇਨਿੰਗ ਦੇ ਟਾਈਮ ਵੀ ਰਨਿੰਗ ਕਰਨੀ ਹੈ ਜਾਂ ਕੁਝ ਵੀ ਐਕਟੀਵਿਟੀ ਕਰਨੀ ਹੈ, ਹਮੇਸ਼ਾ ਦਸਤਾਰ ਸਜਾ ਕੇ ਕੀਤੀ। ਅੱਜ ਤੱਕ ਤਾਂ ਕੋਈ ਐਸੀ ਪਰੇਸ਼ਾਨੀ ਨਹੀਂ ਆਈ।
ਤੇ ਮੈਮ, ਇੱਕ ਦਸਤਾਰ ਸਜਾ ਕੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਕੰਮ ਕਰਦੇ ਹੋ, ਦਸਤਾਰ ਸਜਾਉਣ ਦੇ ਜਿੱਦਾਂ ਤੁਸੀਂ ਦਸਤਾਰ ਸਜਾਈ ਆ, ਤੁਹਾਡੇ ਨਾਲ ਦੇ ਕਲੀਗਸ ਵੀ ਹੋਣੇ ਆ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਆ, ਉਹਨਾਂ ਨੂੰ ਜਿਹੜੀ ਰਿਸਪੈਕਟ ਮਿਲਦੀ ਆ ਤਾਂ ਤੁਹਾਨੂੰ ਕੀ ਉਹਦੇ ਵਿੱਚ ਕੁਝ ਅੰਤਰ ਲੱਗਦਾ ਹੈ?
ਹਾਂ, ਕਾਫੀ ਜ਼ਿਆਦਾ ਡਿਫਰੈਂਸ ਹੈ, ਕਿਉਂਕਿ ਆਪਾਂ ਕਿਤੇ ਵੀ ਜਾਂਦੇ ਆ, ਪਬਲਿਕ ਵੱਲੋਂ ਵੀ ਤੇ ਆਫੀਸਰਸ ਦੇ ਵੱਲੋਂ ਵੀ ਹਮੇਸ਼ਾ ਹਰ ਚੀਜ਼ ਲਈ ਮਤਲਬ ਨਾ ਇੱਕ ਅਲੱਗ ਨਜ਼ਰੀਏ ਦੇ ਨਾਲ ਦੇਖਿਆ ਜਾਂਦਾ ਆ ਕਿ ਇਹਨੇ ਦਸਤਾਰ ਸਜਾਈ ਹੋਈ ਆ, ਜਾਂ ਕਈ ਵੇਲੇ ਇਦਾਂ ਹੁੰਦਾ ਕਿ ਆਪਾਂ ਕਿਤੇ ਡਿਊਟੀ ਕਰਦੇ ਹੋਈਏ, ਸਪੈਸ਼ਲ ਪਬਲਿਕ ਰੁਕ ਕੇ ਪੁੱਛਦੀ ਹੈ, "ਮੈਡਮ, ਤੁਸੀਂ ਬਹੁਤ ਸੋਹਣੇ ਲੱਗਦੇ ਆ, ਤੁਹਾਡੀ ਦਸਤਾਰ ਬਹੁਤ ਸੋਹਣੀ ਸਜਾਈ ਹੋਈ ਹੈ।" ਸੋ ਸਪੈਸ਼ਲ ਕਮੈਂਟਸ ਮਿਲਦੇ ਆ ਐਂਡ ਉਹਦੇ ਨਾਲ ਖੁਦ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਤਾਰਿਆਂ ਦੀ ਬੇਸ਼ੱਕ ਕੋਈ ਬੁੱਕਤ ਹੋਵੇ ਨਾ ਹੋਵੇ, ਪਰ ਦਸਤਾਰ ਜਿਹੜੀ ਉਹਦੀ ਗੱਲਬਾਤ ਹੀ ਇੱਕ ਵੱਖਰੀ ਹੁੰਦੀ ਹੈ।
ਗੱਲ ਠੀਕ ਹੈ ਤੁਹਾਡੀ ਸਰ।
ਮੈਮ, ਫੈਮਿਲੀ ਦੇ ਵਿੱਚ ਤੁਹਾਡੇ ਕੌਣ-ਕੌਣ ਨੇ?
ਫੈਮਿਲੀ ਵਿੱਚ ਮੇਰੇ ਫਾਦਰ ਸਾਹਿਬ ਨੇ, ਉਹ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਆ ਪਿੰਡ ਖੱਸਣ, ਤੇ ਛੋਟੀਆਂ ਦੋ ਭੈਣਾਂ ਆ ਤੇ ਉਹਨਾਂ ਤੋਂ ਛੋਟਾ ਇੱਕ ਬ੍ਰਦਰ ਹੈ ਤੇ ਮੰਮਾ।
ਤੇ ਮੈਮ, ਕੀ ਸੋਚ ਕੇ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਡਿਊਟੀ ਤੁਸੀਂ ਜੁਆਇਨ ਕੀਤੀ? ਕਿਉਂਕਿ ਜ਼ਿਆਦਾਤਰ ਜਿਹੜੀ ਕੁੜੀਆਂ ਵਾ ਉਹ ਇਸ ਫੀਲਡ ਦੇ ਵਿੱਚ ਆਉਣ ਤੋਂ ਥੋੜਾ ਕਤਰਾਉਂਦੀਆਂ ਕਿ ਪਤਾ ਨਹੀਂ ਸ਼ਾਇਦ ਸਾਨੂੰ ਡਿਊਟੀ ਕਰਨਗੇ, ਕੋਈ ਅਫਸਰ ਸਾਨੂੰ ਮਾੜੀ ਨਿਗਾਹ ਨਾਲ ਦੇਖਣ ਜਾਂ ਤੰਗ ਨਾ ਕਰਨ, ਕਿਉਂਕਿ ਕਾਫੀ ਜ਼ਿਆਦਾ ਇਦਾਂ ਦੇ ਕੇਸ ਵੀ ਜਿਹੜੇ ਆ ਸਾਹਮਣੇ ਆ ਚੁੱਕੇ ਨੇ।
ਸਰ, ਐਕਚੁਅਲੀ ਜਿਹੜੀ ਤਾਂ ਤੁਸੀਂ ਗੱਲ ਕਹੀ ਹੈ ਕਿ ਮਾੜੀ ਨਜ਼ਰ ਨਾਲ ਦੇਖਣਗੇ, ਸਰ, ਜਦ ਤੱਕ ਤਾਂ ਆਪਾਂ ਸਹੀ ਆ, ਤਦ ਤੱਕ ਤਾਂ ਆਪਾਂ ਨੂੰ ਕੋਈ ਕੁਝ ਨਹੀਂ ਕਹਿੰਦਾ ਹੈਗਾ। ਫੋਰ ਐਗਜ਼ਾਮਪਲ, ਮੈਨੂੰ 2 ਸਾਲ ਹੋ ਗਏ ਨੇ, ਅੱਜ ਤੱਕ ਇਹੋ ਜਿਹੀ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ। ਤੇ ਦੂਜੀ ਗੱਲ ਰਹੀ ਕਿ ਮੈਨੂੰ ਕਿੱਦਾਂ ਆਈਡੀਆ ਆਇਆ ਜਾਂ ਮੇਰੀ ਕਿੱਦਾਂ ਇੱਛਾ ਹੋਈ, ਮੇਰੇ ਚਾਚੂ ਐਨਸੀਸੀ ਕਰਦੇ ਹੁੰਦੇ ਸੀ ਤੇ ਮੈਂ ਉਹਨਾਂ ਦੇ ਵੱਲ ਛੋਟੀ ਹੁੰਦੀ, ਪੰਜਵੀਂ ਛੇਵੀਂ ਚ ਹੁੰਦੀ ਦੇਖਦੀ ਸੀ ਕਿ ਯੂਨੀਫਾਰਮ ਪਾਈ ਹੋਈ ਆ, ਸੋਹਣੀ ਲੱਗਦੀ ਆ। ਸੋ ਬਸ ਉਹ ਇੱਕ ਕਰੇਜ਼ ਸੀ ਜਿਹੜਾ ਹੁਣ ਤੱਕ ਮੇਰੇ ਦਿਮਾਗ ਵਿੱਚ ਸੀਗਾ।
ਤੇ ਬਸ ਉਸੇ ਨੂੰ ਲੈ ਕੇ ਫਿਰ ਮੈਂ ਇਸ ਸਾਈਡ ਆ ਗਈ।
ਮੈਮ, ਵੈਸੇ ਜੇ ਗੱਲ ਕਰੀਏ, ਤੁਹਾਡੀ ਕੁਆਲੀਫਿਕੇਸ਼ਨ ਕਿੰਨੀ ਹੈ?
ਕੁਆਲੀਫਿਕੇਸ਼ਨ ਸਰ ਮੇਰੀ ਬੀਏ ਜਰਨਲਿਜ਼ਮ ਹੈ ਜੀ।
ਮੈਮ, ਜਰਨਲਿਜ਼ਮ ਕਰਨੀ ਸੀਗੀ ਪਰ ਪੁਲਿਸ ਜੁਆਇਨ ਕਰ ਲਈ।
ਸਰ, ਐਕਚੁਅਲੀ ਮੈਂ ਨਾ ਦੋ ਤਿੰਨ ਲੋਕਲ ਚੈਨਲਸ ਦੇ ਨਾਲ ਵੈਸੇ ਨਾ ਕੰਮ ਕੀਤਾ ਸੀ, ਆਪਣੇ ਇੱਥੇ ਜਗਬਾਣੀ ਵੀ ਥੋੜਾ ਟਾਈਮ ਮੈਂ ਨਾ ਟ੍ਰੇਨਿੰਗ ਕੀਤੀ ਸੀਗੀ।
ਜੀ।
ਪਰ ਉਸ ਤੋਂ ਬਾਅਦ ਫਿਰ ਇਦਾਂ ਸੀਗਾ ਕਿ ਭਰਤੀ ਆਈ ਤੇ ਪਾਪਾ ਕਹਿੰਦੇ ਵੀ ਨਹੀਂ, ਇਹ ਜੌਬ ਨਹੀਂ ਚੰਗੀ, ਤੁਹਾਨੂੰ ਪਤਾ ਜਿਵੇਂ ਤੁਸੀਂ ਕਹਿ ਰਹੇ ਹੋ ਨਾ, ਤੇ ਸਾਰਿਆਂ ਨੇ ਮੈਨੂੰ ਇਹ ਚੀਜ਼ ਕਹੀ ਵੀ ਨਹੀਂ, ਫੀਲਡ ਵਧੀਆ ਨਹੀਂ ਆ, ਕੁੜੀਆਂ ਲਈ ਸੇਫ ਨਹੀਂ ਆ। ਬਟ ਮੈਂ ਇੱਕ ਚੀਜ਼ ਕਹੀ ਕਿ ਮੈਨੂੰ ਇੱਕ ਵਾਰੀ ਟਰਾਈ ਕਰ ਲੈਣ ਦਿਓ, ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਮੈਂ ਕਦੀ ਜ਼ਿੱਦ ਨਹੀਂ ਕਰੂੰਗੀ। ਤੇ ਉਹਨਾਂ ਨੇ ਸਭ ਤੋਂ ਵੱਡੀ ਚੀਜ਼ ਹੈ ਕਿ ਮੇਰੇ ਪੇਰੈਂਟਸ ਨੇ ਮੈਨੂੰ ਮੌਕਾ ਦਿੱਤਾ ਆਪਣੀ ਮਰਜ਼ੀ ਨਾਲ ਆਪਣਾ ਪ੍ਰੋਫੈਸ਼ਨ ਚੂਜ਼ ਕਰਨ ਦਾ, ਸੋ ਉਹਦਾ ਕਰਕੇ ਬਸ।
ਮੈਮ, ਜਰਨਲਿਜ਼ਮ ਜਿਸ ਤਰ੍ਹਾਂ ਤੁਸੀਂ ਕੀਤੀ ਹੈ, ਜਰਨਲਿਜ਼ਮ ਦੇਖਿਆ ਜਾਵੇ ਤੇ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਦੇਖਿਆ ਜਾਵੇ, ਦੋਨਾਂ ਦੇ ਵਿੱਚ ਕੀ ਡਿਫਰੈਂਸ ਲੱਗਦਾ ਤੁਹਾਨੂੰ ਹੁਣ, ਕਿਉਂਕਿ ਤੁਸੀਂ ਤਾਂ ਦੋਨੇ ਹੀ ਕਰ ਚੁੱਕੇ ਹੋ?
ਸਰ, ਮੈਂ ਆਪਣਾ ਜੇ ਪਰਸਨਲ ਦੱਸਾਂ ਤਾਂ ਇਹ ਸਮਾਂ ਦੀ ਬੈਟਰ ਹੈ, ਕਿਉਂਕਿ ਆਪਣੇ ਥਾਣੇ ਵਿੱਚ ਚਾਹੇ ਆਪਾਂ ਨੂੰ ਮੁਨਸ਼ੀ ਤੋਂ ਗਾਲਾਂ ਪੈਂਦੀਆਂ ਹੋਣ, ਬਾਹਰ ਤਾਂ ਜਨਤਾ ਵਿੱਚ ਰਿਸਪੈਕਟ ਹੈਗੀ ਹੈ। ਹਾਂਜੀ, ਤੇ ਜੇ ਜਰਨਲਿਸਟ ਦੇ ਦੇਖੀਏ ਤਾਂ ਚਲੋ ਜਰਨਲਿਜ਼ਮ ਵੀ ਬਹੁਤ ਵਧੀਆ ਆ, ਕਿਉਂਕਿ ਇੱਕ ਉਹ ਆਪਣੀ ਫੀਲਡ ਆ, ਉੱਥੇ ਤੁਹਾਡੇ ਤੋਂ ਹਰ ਇੱਕ ਬੰਦਾ ਡਰਦਾ ਹੈ ਵੀ ਹਾਂ, ਇਹਨੇ ਪਤਾ ਨਹੀਂ ਕੀ ਮੇਰੇ ਬਾਰੇ ਛਾਪ ਕੇ ਲਿਖ ਦੇਣਾ ਆ। ਇੱਧਰ ਪੁਲਿਸ ਫੀਲਡ ਵਿੱਚ ਵੀ ਸੇਮ, ਉਹ ਵੀ ਜਨਤਾ 'ਚ ਡਰ ਬਣਿਆ ਹੀ ਆ।
ਕਿਤੇ ਨਾ ਕਿਤੇ ਮੈਮ, ਜਦੋਂ ਤੁਸੀਂ ਰੋਡ ਦੇ ਉੱਤੇ ਨਿਕਲਦੇ ਹੋ, ਆਂਢ ਗੁਆਂਢ ਦੇ ਵਿੱਚ ਜਾਂ ਗੱਲ ਕਰੀਏ ਹੁਣ ਰਿਸ਼ਤੇਦਾਰਾਂ ਦੇ ਵਿੱਚ ਰਿਸਪੈਕਟ ਤਾਂ ਇੱਕ ਵੱਖਰੀ ਜਿਹੀ ਬਣੀ ਹੋਣੀ ਹੈ।
ਹਾਂਜੀ, ਹੁਣ ਜਿਵੇਂ ਮਤਲਬ ਮੇਰੇ ਕਜ਼ਨਸ ਵਗੈਰਾ ਨੇ ਛੋਟੇ ਹੈ ਨਾ ਸਾਰੇ, ਤੇ ਉਹਨਾਂ ਦਾ ਵੀ ਇੱਕ ਹੁੰਦਾ ਹੈ ਵੀ ਹਾਂ, ਸਾਡੀ ਦੀਦੀ ਪੁਲਿਸ 'ਚ ਹੈ, ਹਨਾ। ਤੇ ਹੁਣ ਜਿਹੜੇ ਕਈ ਵੇਲੇ ਏਦਾਂ ਹੁੰਦਾ ਨਾ, ਆਪਣੇ ਰਿਲੇਟਿਵਸ ਜਾਂ ਆਪਣੇ ਕੋਈ ਜਾਣ ਪਛਾਣ ਵਾਲੇ ਇਹ ਚੀਜ਼ ਬੋਲਦੇ ਹੁੰਦੇ ਆ ਕਿ ਨਹੀਂ ਯਾਰ, ਇਹ ਫੀਲਡ ਵਧੀਆ ਨਹੀਂ ਹੈ, ਉਹ ਵੀ ਹੁਣ ਇੱਕ ਚੀਜ਼ ਕਹਿ ਦਿੰਦੇ ਨਹੀਂ ਵੀ ਹਾਂ, ਕੁੜੀ ਕਰਦੀ ਹੈ ਵੀ ਹਾਂ। ਫਿਰ ਮੈਨੂੰ ਪੁੱਛਦੇ ਨੇ ਕਾਫੀ ਲੋਕ ਵੀ ਹਾਂ ਦੀਦੀ ਕਿੱਦਾਂ ਦਾ ਆ, ਵੀ ਅਸੀਂ ਵੀ ਹੁਣ ਜੁਆਇਨ ਕਰਨਾ ਹੈ। ਕਾਫੀ ਲੋਕ ਨੇ ਜਿਨ੍ਹਾਂ ਨੇ ਹੁਣ ਮੇਰੇ ਨਾਲ ਗੱਲਬਾਤ ਕਰਨ ਤੋਂ ਬਾਅਦ ਕਿਹਾ ਹੈ ਕਿ ਹਾਂ, ਅਸੀਂ ਵੀ ਅੱਗੇ ਜੁਆਇਨ ਕਰਾਂਗੇ।
ਮੈਮ, ਕਦੀ ਇਦਾਂ ਹੋਇਆ ਕਿ ਮੋਟਰਸਾਈਕਲ ਕੋਈ ਰੋਕਿਆ ਹੋਵੇ ਤੇ ਚਾਬੀ ਤੁਸੀਂ ਵੀ ਕੱਢੀ ਹੋਵੇ?
ਹਾਂ, ਇੱਕ ਇੱਕ ਦੋ ਵਾਰ ਹੋ ਜਾਂਦਾ, ਚਲੋ ਆਫੀਸਰਸ ਕਹਿ ਦਿੰਦੇ ਨੇ ਵੀ ਹਾਂ ਵੀ ਚਾਬੀ ਕੱਢ ਲਓ, ਬਟ ਹਾਂ ਥੋੜਾ ਜਿਹਾ ਹੁੰਦਾ ਆ ਵੀ ਅਗਲਾ ਬੰਦਾ ਪਤਾ ਨਹੀਂ ਕੀ ਕਹਿ ਦੂਗਾ, ਹਨਾ। ਹਾਂ, ਕੱਢ ਲਈਦੀ ਆ ਚਲੋ।
ਤੇ ਮੈਮ, ਕਦੀ ਇਹ ਚੀਜ਼ ਹੋਈ ਕਿ ਕੋਈ ਸਰਦਾਰ ਵਿਅਕਤੀ ਨੂੰ ਤੁਸੀਂ ਰੋਕਿਆ ਹੋਵੇ ਤੇ ਉਹ ਵੀ ਕਹਿੰਦਾ ਹੋਵੇ ਕਿ ਤੂੰ ਤਾਂ ਸਾਡੀ ਆਪਣੀ ਕੁੜੀ ਆ, ਸਾਨੂੰ ਹੀ ਰੋਕੀ ਜਾਂਦੀ?
ਹਾਂ, ਬਹੁਤ ਵਾਰ। ਹੁਣ ਅਨੰਦਪੁਰ ਸਾਹਿਬ ਡਿਊਟੀ ਲੱਗਦੀ ਹੈ ਕਿਤੇ, ਹਨਾ, ਉਹ ਫਿਰ ਚਲੋ ਜਿੱਦਾਂ ਕਈ ਵੇਲੇ ਨਿਹੰਗ ਸਿੰਘ ਹੁੰਦੇ ਨੇ, ਹਨਾ, ਜਾਂ ਫਿਰ ਹੋਰ ਸਰਦਾਰ ਹੁੰਦੇ ਨੇ, ਹਨਾ, ਉਹ ਕਹਿ ਦਿੰਦੇ ਨੇ ਵੀ ਲੈ ਪੁੱਤ ਜਾ ਲੈਣ ਦੇ, 2 ਮਿੰਟ ਜਾ ਲੈਣ ਦੇ, ਮੈਂ ਹੁਣੇ ਹੀ ਆਇਆ ਸੀ, ਮੈਂ ਬਸ ਦਵਾਈ ਲੈਣ ਆਇਆ ਸੀ, ਏਦਾਂ ਕਰ ਹੋ ਜਾਂਦਾ ਆ।
ਮੈਮ, ਕੀ ਲੱਗਦਾ ਹੈ ਕਿ ਜਦੋਂ ਅਸੀਂ ਕੋਈ ਵੀ ਬੇਸ਼ੱਕ ਕੰਮ ਕਰਦੇ ਹਾਂ, ਚਾਹੇ ਉਹ ਮੀਡੀਆ ਦੇ ਰਿਲੇਟਡ ਹੈ, ਚਾਹੇ ਪੁਲਿਸ ਪ੍ਰਸ਼ਾਸਨ ਦੇ ਰਿਲੇਟਡ, ਚਾਹੇ ਕੋਈ ਵੀ ਕੰਮ ਹੋਵੇ, ਜਦੋਂ ਅਸੀਂ ਉਹ ਆਪਣੀ ਮਜ਼ੇ ਦੇ ਵਿੱਚ ਆਏ ਕਰਦੇ ਹਾਂ, ਮਸਤੀ ਦੇ ਵਿੱਚ ਇੰਜੋਏ ਲਈ ਕੰਮ ਕਰਦੇ ਹਾਂ, ਤੇ ਕੀ ਉਹ ਕੰਮ ਕਰਨ ਦਾ ਮਜ਼ਾ ਆਉਂਦਾ ਹੈ?
ਉਹ ਸਭ ਤੋਂ ਬੈਟਰ ਹੈ, ਕਿਉਂਕਿ ਜਿੱਥੇ ਤੁਹਾਡੀ ਇੱਛਾ ਹੈ ਨਾ, ਉੱਥੇ ਤੁਸੀਂ ਜਿਸ ਤਰੀਕੇ ਨਾਲ ਕੰਮ ਕਰੋਗੇ ਨਾ, ਉਹ ਸਭ ਤੋਂ ਬੈਸਟ ਆ। ਜਦੋਂ ਤੁਸੀਂ ਇੱਕ ਫੋਰ ਐਗਜ਼ਾਮਪਲ ਕਿਸੇ ਪ੍ਰੈਸ਼ਰ ਦੇ ਅੰਦਰ ਕੰਮ ਕਰਦੇ ਹੋ ਨਾ, ਉਹ ਚੀਜ਼ ਤੁਸੀਂ ਕਦੀ ਵੀ ਕਰ ਨਹੀਂ ਪਾਓਗੇ। ਇਹ ਚੀਜ਼ ਮੈਂ ਖੁਦ ਰਿਅਲਾਈਜ਼ ਕੀਤੀ ਹੈ ਸਰ। ਹੁਣ ਜਦੋਂ ਮੈਨੂੰ ਇੱਧਰ ਚਾਹੇ ਸ਼ੌਂਕ ਆ, ਮੈਂ ਜਿੰਨਾ ਮਰਜ਼ੀ ਪ੍ਰੈਸ਼ਰ ਹੋਵੇ ਮੇਰੇ ਤੇ, ਕੰਮ ਦਾ ਹੋਵੇ, ਕੋਈ ਡਿਊਟੀ ਦਾ ਹੋਵੇ ਕਿ ਤੜਕੇ ਜਾਣਾ ਆ ਜਾਂ ਲੇਟ ਨਾਈਟ 1:30, 2 ਵਜੇ ਤੱਕ ਆਣਾ ਆ, ਬਟ ਮੈਨੂੰ ਇਹ ਚੀਜ਼ ਹੁੰਦੀ ਹੈ ਕਿ ਮੈਂ ਆਪ ਖੁਦ ਚੁਣਿਆ ਆ ਹਨਾ। ਉਸ ਚੀਜ਼ ਦਾ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਮੈਂ ਆਪਣੀ ਜੋ ਚਾਹੁੰਦੀ ਸੀ, ਮੈਂ ਉਹ ਚੀਜ਼ ਪਾ ਲਈ ਆ, ਬਸ।
ਮੈਮ, ਕਹਿੰਦੇ ਆ ਕਿ ਜਦੋਂ ਕਿਸੇ ਦੇ ਕੋਲ ਪਾਵਰ ਆ ਜਾਵੇ ਜਾਂ ਕਿਸੇ ਕੋਲ ਬਹੁਤ ਜ਼ਿਆਦਾ ਪੈਸਾ ਆ ਜਾਵੇ ਤੇ ਉਹਦਾ ਵੀ ਜਿਹੜਾ ਦਿਮਾਗ ਹੈ ਉਹ ਖਰਾਬ ਹੋ ਜਾਂਦਾ ਹੈ। ਪਰ ਤੁਹਾਡੇ ਕੋਲ ਅੱਜ ਪਾਵਰ ਵੀ ਹੈ, ਫਿਰ ਵੀ ਜਿਹੜਾ ਕਲਚਰ ਆਪਣਾ ਸਿੱਖੀ ਦਾ ਕਲਚਰ ਨਾਲ ਲੈ ਕੇ ਤੁਸੀਂ ਤੁਰਦੇ ਪਏ ਹੋ। ਕਦੀ ਕਿਸੇ ਦੂਜੇ ਨਾਲ, ਕਿਸੇ ਵਿਅਕਤੀ ਨਾਲ ਤੁਹਾਡੀ ਗੱਲ ਨਹੀਂ ਹੋਈ ਕਿ ਕਦੀ ਤੁਸੀਂ ਉਹਨਾਂ ਨੂੰ ਵੀ ਤੁਹਾਨੂੰ ਦੇਖ ਕੇ ਕੋਈ ਪ੍ਰੇਰਿਤ ਹੋਇਆ ਹੋਵੇ?
ਹਾਂਜੀ ਸਰ, ਮੇਰੇ ਨਾਲ ਕਮਾਂਡੋ ਇੱਕ ਮੇਰੀ ਫਰੈਂਡ ਸੀ, ਰੂਹਾਨੀ, ਉਹਦਾ ਨਾਮ ਹੈਗਾ ਆ, ਬਿਸ਼ਨੋਈ ਹੈ ਇੱਕ, ਐਂਡ ਦਿਵਿਆ ਬਿਸ਼ਨੋਈ, ਤੇ ਉਹਨੇ ਮੈਨੂੰ ਉੱਥੇ ਨਹੀਂ, ਹਾਂਜੀ, ਉਹਨਾਂ ਦੇ ਮਤਲਬ ਰਿਲੇਟਿਵਸ ਵਿੱਚੋਂ ਹੀ ਨੇ।
ਬਿਸ਼ਨੋਈ ਗਰੁੱਪ ਦੇ ਤੇ ਨਹੀਂ ਕਿਤੇ? ਅੱਛਾ।
ਤੇ ਉਹ ਲੜਕੀ ਨੇ ਮੈਨੂੰ ਕਿਹਾ ਸੀ ਕਿ ਦੀਦੀ, ਮੈਂ ਨਾ ਦਸਤਾਰ ਸਜਾਣੀ ਹੈ, ਤੇ ਉੱਥੇ ਸਾਡੇ ਕੋਲ ਟਾਈਮ ਬਹੁਤ ਥੋੜਾ ਹੁੰਦਾ ਸੀ। ਮੈਂ ਉਹਨੂੰ ਝੂਠ ਬੋਲ ਦੇਣਾ ਕਿ ਯਾਰ, ਟਾਈਮ ਬਹੁਤ ਜ਼ਿਆਦਾ ਲੱਗਣਾ ਆ। ਐਂਡ ਉਹ ਸਪੈਸ਼ਲੀ ਇੱਕ ਦਿਨ 1.5 ਘੰਟਾ ਪਹਿਲਾਂ ਮੇਰੇ ਕੋਲ ਆ ਕੇ ਬੈਠ ਗਈ, "ਦੀਦੀ, ਮੈਂ ਅੱਜ ਤੁਹਾਡੇ ਕੋਲੋਂ ਪਹਿਲਾਂ ਆ ਗਈ ਹਾਂ, ਮੇਰੀ ਦਸਤਾਰ ਸਜਾ ਕੇ ਦਿਓ ਜੋ ਮਰਜ਼ੀ ਹੋਵੇ।" ਉਹਨੇ ਸਜਾਈ ਵੀ, ਉਹਨੇ ਪੂਰਾ ਦਿਨ ਰੱਖੀ ਆ। ਸਾਡੇ ਉੱਥੇ ਕਮਾਂਡੋ ਸੈਂਟਰ ਪ੍ਰੋਗਰਾਮ ਸੀ, ਉੱਥੇ ਉਹਨੇ ਸਜਾ ਕੇ ਰੱਖੀ, ਯੂਨੀਫਾਰਮ ਵਿੱਚ ਉਹਨੇ ਫੋਟੋ ਕਰਾਈ ਉਹਦੇ ਨਾਲ, ਦਸਤਾਰ ਦੇ ਨਾਲ।
ਮੈਮ, ਲਾਸਟ ਦੇ ਵਿੱਚ ਗੱਲ ਕਰਦੇ, ਪਬਲਿਕ ਨੂੰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਜਾਂ ਆਪਣੀ ਫੀਲਡ ਦੇ ਜਿਹੜੀ ਲੜਕੀਆਂ ਜਿਹੜੀ ਕੰਮ ਕਰ ਰਹੀ ਹੈ, ਜਿਹੜੀ ਜੌਬ ਕਰਦੀ ਪਈ ਹੈ, ਜਿਹੜੀ ਸਿੱਖ ਫੈਮਿਲੀ ਦੇ ਵਿੱਚੋਂ ਜਿਹੜੀ ਬਿਲੋਂਗ ਕਰਦੇ ਆ, ਕਿਉਂਕਿ ਕਈਆਂ ਦਾ ਕਹਿਣਾ ਇਹ ਹੈ ਕਿ ਨਹੀਂ, ਅਸੀਂ ਦਸਤਾਰ ਵਗੈਰਾ ਨਹੀਂ ਬੰਨ੍ਹਣੀ ਹੈਗੀ, ਸਾਨੂੰ ਤਾਂ ਪੋਨੀ ਬਿਲਕੁਲ ਠੀਕ ਲੱਗਦੀ ਹੈ। ਤਾਂ ਠੀਕ ਹੈ, ਕਿਉਂਕਿ ਹਰ ਕਿਸੇ ਦੀ ਆਪਣੀ ਮਰਜ਼ੀ ਹੈ, ਕੋਈ ਕੁਝ ਵੀ ਕਰ ਸਕਦਾ ਹੈ, ਪਰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਤੁਸੀਂ ਤਾਂ ਲਗਾਤਾਰ 5 ਸਾਲ ਤੋਂ ਡਿਊਟੀ ਵੀ ਕਰਦੇ ਪਏ ਹੋ ਤੇ ਦਸਤਾਰ ਵੀ ਤੁਸੀਂ ਸਜਾਈ ਹੋਈ ਹੈ।
ਸਰ, ਐਕਚੁਅਲੀ ਇੱਕ ਤਾਂ ਜਿਹੜਾ ਆਪਣੇ ਮਨ ਵਿੱਚ ਵਹਿਮ ਹੁੰਦਾ ਆ ਕਿ ਸ਼ਾਇਦ ਦਸਤਾਰ ਸਜਾਉਂਦੇ ਆਪਾਂ ਨੂੰ ਕੋਈ ਕੁਝ ਕਹੂਗਾ, ਆਫੀਸਰਸ ਟੋਕਣਗੇ। ਮੈਂ ਤੁਹਾਨੂੰ ਦੱਸ ਦੇਵਾਂ ਕਿ ਅੱਜ ਤੱਕ ਕਦੀ ਕਿਸੇ ਆਫੀਸਰ ਵੱਲੋਂ, ਕਿਸੇ ਕੋਲੀਗ ਵੱਲੋਂ ਅੱਜ ਤੱਕ ਕਦੀ ਇਹ ਚੀਜ਼ ਨਹੀਂ ਕਹੀ ਗਈ ਕਿ ਦਸਤਾਰ ਨਹੀਂ ਸਜਾਣੀ ਜਾਂ ਤੁਸੀਂ ਕੈਪ ਪਾਓ, ਤੁਸੀਂ ਕੁਝ ਹੋਰ, ਜਾਂ ਬਾਕੀ ਬੈਰਟ ਜਿਵੇਂ ਪਾਉਂਦੇ, ਤੁਸੀਂ ਦੇਖੇ ਹੋਣੇ, ਟੋਪੀ ਪਾਉਂਦੇ ਆ। ਕਦੀ ਕਿਸੇ ਨੇ ਅੱਜ ਤੱਕ ਇਦਾਂ ਦਾ ਕੁਝ ਨਹੀਂ ਕਿਹਾ। ਉਲਟਾ ਜੇਕਰ ਤੁਹਾਡਾ ਕੋਈ ਸੀਨੀਅਰ SHO ਹੈ, ਮੁਨਸ਼ੀ ਹੈ, ਕੋਈ ਆਫੀਸਰ ਰੈਂਕ ਦਾ ਇਨਸਾਨ ਹੈ, ਉਹ ਹਮੇਸ਼ਾ ਤੁਹਾਡੀ ਰਿਸਪੈਕਟ ਦੂਸਰਿਆਂ ਦੇ ਨਾਲੋਂ ਵੱਧ ਕੇ ਕਰਦਾ ਆ। ਸੋ ਕਦੀ ਇਹ ਨਾ ਸੋਚੋ ਕਿ ਦਸਤਾਰ ਦੇ ਕਰਕੇ ਆਪਾਂ ਮਹਿਕਮੇ ਵਿੱਚ ਥੋੜਾ ਮਤਲਬ ਆਪਾਂ ਨੂੰ ਅਲੱਗ ਨਜ਼ਰ ਨਾਲ ਦੇਖਿਆ ਜਾਂਦਾ, ਇਦਾਂ ਤਾਂ ਕੁਝ ਨਹੀਂ ਹੈ। ਸਗੋਂ ਇਹ ਫੀਲਡ ਬਹੁਤ ਵਧੀਆ ਆ। ਜੇਕਰ ਤੁਸੀਂ ਦੇਖੋ ਤਾਂ ਕੋਈ ਤੁਹਾਨੂੰ ਆਉਂਦੇ ਜਾਂਦੇ ਦੂਸਰੀ ਕਿਸੇ ਕੁੜੀ ਨੂੰ ਕੁਝ ਕਹਿਣ ਵੇਲੇ ਕੋਈ ਕੁਝ ਨਹੀਂ ਸੋਚਦਾ, ਬਟ ਤੁਹਾਨੂੰ ਕੋਈ ਕੁਝ ਕਹਿਣ ਵੇਲੇ ਨਾ 100 ਵਾਰੀ ਸੋਚਦਾ ਹੈ ਵੀ ਜੇ ਇਹਨੂੰ ਕੁਝ ਕਹਿਤਾ ਤਾਂ ਕਿਤੋਂ ਥਾਣੇ ਨਹੀਂ ਲੈ ਕੇ ਚਲ ਜਾਣਾ, ਇਸ ਕਰਕੇ।
ਮੈਮ, ਪਬਲਿਕ ਨੂੰ ਲਾਸਟ ਵਿੱਚ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ? ਕਿਉਂਕਿ ਸ਼ਹਿਰ ਦੇ ਵਿੱਚ ਲਗਾਤਾਰ ਕ੍ਰਾਈਮ ਵੀ ਬਹੁਤ ਜ਼ਿਆਦਾ ਵੱਧ ਗਿਆ ਤੇ ਈਵ ਟੀਜ਼ਿੰਗ, ਕੁੜੀਆਂ ਨੂੰ ਛੇੜਨ ਦੇ ਜਿਹੜੇ ਮਾਮਲੇ ਵੀ ਲਗਾਤਾਰ ਬਹੁਤ ਵੱਧਦੇ ਹੋਏ ਨਜ਼ਰ ਆ ਰਹੇ ਆ।
ਸਰ, ਪਹਿਲਾਂ ਤਾਂ ਅੱਜ ਕੱਲ੍ਹ ਜੋ ਚੀਜ਼ ਹੈ ਵੀ ਕੁੜੀਆਂ ਜਿਹੜੀਆਂ ਨੇ ਸੈਲਫ ਡਿਫੈਂਸ ਜ਼ਰੂਰ ਥੋੜਾ ਬਹੁਤਾ ਆਪ ਵੀ ਸਿੱਖਣ, ਕਿਉਂਕਿ ਹਮੇਸ਼ਾ ਇਹ ਨਹੀਂ ਹੈ ਕਿ ਆਪਣੇ ਨਾਲ ਕੋਈ ਹੋਵੇ ਹੀ। ਹੁਣ ਆਬਵੀਅਸਲੀ ਕਈ ਵੇਲੇ ਮੈਂ ਵੀ ਘਰੇ ਇਕੱਲੀ ਜਾਂਦੀ ਆ ਨਾ, ਥੋੜਾ ਬਹੁਤਾ ਆਪਣੇ ਆਪ 'ਚ ਵੀ ਆਪਾਂ ਨੂੰ ਰੱਖਣਾ ਪੈਣਾ ਆ, ਗਟਸ ਰੱਖਣੇ ਪੈਣੇ ਆ ਕਿ ਆਪਾਂ ਜੇਕਰ ਕੋਈ ਆਪਣੇ ਨਾਲ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਆਪਾਂ ਉਹਨੂੰ ਡੀਲ ਕਰ ਸਕੀਏ। ਦੂਸਰੀ ਚੀਜ਼, ਜੇਕਰ ਤੁਹਾਡੇ ਨਾਲ ਕੁਝ ਗਲਤ ਹੁੰਦਾ ਹੈ ਤਾਂ ਤੁਸੀਂ ਉਸੇ ਟਾਈਮ 112 ਹੈਲਪਲਾਈਨ ਹੈ ਸਰ, ਤੇ ਉਹਦੇ ਉੱਤੇ ਤੁਰੰਤ ਕਾਲ ਕਰੋ। ਤੁਹਾਡੇ ਨੇੜੇ ਕੋਈ ਵੀ ਜੋ 112 ਦੀ ਆਪਣੀਆਂ ਗੱਡੀਆਂ ਚੱਲ ਰਹੀਆਂ ਨੇ ਸਰ, ਹਰੇਕ ਏਰੀਆ ਦੇ ਵਿੱਚ ਨਾ ਦੋ ਦੋ ਤਿੰਨ ਤਿੰਨ ਨੇ, ਤੇ ਉਹ ਤੁਹਾਡੇ ਕੋਲ ਪਹੁੰਚਦੇ ਨੇ ਉਸੇ ਟਾਈਮ ਹੈਲਪ ਲਈ, ਤੇ ਉਹਨਾਂ ਨੂੰ ਤੁਸੀਂ ਡੀਲ, ਉਹ ਤੁਹਾਡੇ ਕੇਸ ਨੂੰ ਪ੍ਰੋਪਰ ਡੀਲ ਕਰਦੇ ਨੇ, ਸੋ ਤੁਸੀਂ ਉਹਦਾ ਇਸਤੇਮਾਲ ਕਰ ਸਕਦੇ ਹੋ। ਉਸ ਤੋਂ ਇਲਾਵਾ ਆਪਣੀ ਵੂਮਨ ਹੈਲਪਲਾਈਨ ਹੈਗੀ ਹੈ ਸਰ, ਉਹਦਾ ਇਸਤੇਮਾਲ ਕਰ ਸਕਦੇ ਹੋ ਤੁਸੀਂ।
ਸੋ ਇਹ ਸੀਗੇ ਸਾਡੇ ਨਾਲ ਸਿਮਰਨਜੀਤ ਕੌਰ, ਜਿਨ੍ਹਾਂ ਦੇ ਨਾਲ ਜਿਹੜੀ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਤੇ ਉੱਥੇ ਹੀ ਸਿੱਖੀ ਸਰੂਪ ਜਿਹੜਾ ਇਹਨਾਂ ਨੇ ਸਜਾਇਆ ਹੈ। ਤੇ ਉੱਥੇ ਇਹਨਾਂ ਦਾ ਕਹਿਣਾ ਇਹ ਵੀ ਹੈ ਕਿ ਡਿਊਟੀ ਦੌਰਾਨ ਜਿਹੜੀ ਹੈ ਮੈਨੂੰ ਇੱਕ ਵੱਖਰੀ ਹੀ ਜਿਹੜੀ ਰਿਸਪੈਕਟ ਮਿਲਦੀ ਹੈ, ਚਾਹੇ ਮੇਰੇ ਮੋਢੇ ਦੇ ਉੱਤੇ ਤਾਰੇ ਨਹੀਂ ਹੈਗੇ, ਪਰ ਪਰਮਾਤਮਾ ਵੱਲੋਂ ਜਿਹੜੀ ਦਸਤਾਰ ਮੇਰੇ ਜਿਹੜੀ ਸਿਰ ਤੇ ਸਜਾਈ ਗਈ ਹੈ, ਉਹਦੇ ਕਰਕੇ ਜਿਹੜੀ ਮੇਰੀ ਇੱਜ਼ਤ ਹੈ ਹਰ ਕੋਈ ਲੋਕੀ ਕਰਦੇ ਆ। ਤੇ ਉੱਥੇ ਉਹਨਾਂ ਨੇ ਕੁੜੀਆਂ ਨੂੰ ਵੀ ਇਹ ਜਿਹੜੀ ਅਪੀਲ ਕੀਤੀ ਹੈ ਕਿ ਜਿਹੜੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ, ਕੋਸ਼ਿਸ਼ ਕਰਨ ਕਿ ਉਹ ਵੀ ਜਿਹੜਾ ਆਪਣਾ ਕਲਚਰ ਹੈ ਬਿਲਕੁਲ ਨਾਲ ਲੈ ਕੇ ਤੁਰਨ ਤੇ ਜਿਹੜੀ ਕੁੜੀਆਂ ਨੂੰ ਸੈਲਫ ਡਿਫੈਂਸ ਜਿਹੜੀ ਹੈ ਸਿੱਖਣੀ ਜਿਹੜੀ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਦੀਆਂ ਹੋਰ ਜਿਹੜੇ ਵਧੀਆ ਵਧੀਆ ਚਿਹਰੇ ਜਿਹੜੇ ਲੈ ਕੇ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।